ਦੋਆ ਫੋਰਮਾ ਵੱਲੋਂ ਅੱਜ ਦੇਸ਼ ਭਰ ਦੇ ਵਿੱਚ ਡਬਲਿਊਟੀਓ ਤੇ ਕਾਰਪੋਰੇਟ ਘਰਾਣਿਆਂ ਦੀਆਂ ਅਰਥੀਆਂ ਪੂਰੇ ਦੇਸ਼ ਭਰ ਦੇ ਹਰੇਕ ਪਿੰਡ ਵਿੱਚ ਸਾੜੀਆਂ ਜਾਣ। ਇਹ ਸ਼ੰਭੂ ਤੇ ਖਨੌਰੀ ਬਾਰਡਰ ਤੇ ਬੈਠੇ ਦੋਵਾਂ ਮੋਰਚਿਆਂ ਦਾ ਐਲਾਨ ਹੈ। ਔਰ ਉਦੋਂ ਬਾਅਦ ਦੁਪਹਿਰ ਬਾਅਦ ਸਾਰੇ ਲੋਕਾਂ ਨੂੰ ਬੇਨਤੀ ਆ ਕਿ ਉਹ ਦੋਵਾਂ ਬਾਰਡਰਾਂ ਤੇ ਪਹੁੰਚਣ ਸ਼ੰਭੂ ਤੇ ਅਸੀਂ 3 ਵਜੇ ਜਿਹੜਾ ਵੱਡਾ 20 30 ਫੁੱਟ ਉੱਚਾ ਪੁਤਲਾ ਬਣਾ ਕੇ ਸਰਕਾਰਾਂ ਦਾ ਕਾਰਪੋਰੇਟ ਘਰਾਣਾ ਦਾ WTO ਦਾ ਸਾੜਾਂਗੇ ਇਦਾਂ ਖਦੌਰੀ ਤੇ ਹੋਊਗਾ। ਤੋਂ ਬਾਕੀ ਹੈਗਾ ਵੀ ਦੇਖੋ ਅਸੀਂ ਪੂਰੇ ਦੇਸ਼ ਭਰ ਦੇ ਵਿੱਚ ਮੋਰਚਾ ਲਾਉਣ ਤੋਂ ਪਹਿਲੋਂ ਗਏ ਸੀ 52 ਜਥੇਬੰਦੀਆਂ ਸਾਨੂੰ ਤਾਮ ਲਾਡੂ ਤੋਂ ਸਮਰਥਨ ਦਿੱਤਾ ਸੀ। ਭਾਈਆਂ ਨੇ ਕਿਹਾ ਤੁਹਾਡੇ ਕੋ ਆਉਣਾ 17 ਸਾਨੂੰ ਤੇਰਲਾ ਚੋਂ ਕੇਰਲਾ ਚੋਂ ਸਮਰਥਨ ਮਿਲਿਆ ਸੀ ਪੰਜ ਵਿਹਾਰ ਦੇ ਵਿੱਚੋਂ ਦੋ ਮੱਧ ਪ੍ਰਦੇਸ਼ ਦੇ ਵਿੱਚੋਂ ਤਕਰੀਬਨ ਇਸ ਵੇਲੇ ਜੂਪੀ ਦੇ ਵਿੱਚੋਂ 8 ਜਥੇਬੰਦੀਆਂ ਸਮਰਥਨ ਕਰ ਰਹੀਆਂ ਹਰਿਆਣਾ ਚੋਂ ਤਾਂ ਬਹੁਤ ਜਥੇਬੰਦੀਆਂ ਆ ਗਈਆਂ ਸੀ ਪਰ 8 ਪੱਕੀਆਂ ਸਾਡੇ ਨਾਲ ਨੇ ਇਸੇ ਤਰ੍ਹਾਂ ਰਾਜਸਥਾਨ ਦੇ ਵਿੱਚੋਂ 7 ਜਥੇਬੰਦੀਆਂ ਸਮਰਥਨ ਕਰ ਰਹੀਆਂ ਨੇ ਉੱਤਰਾਖੰਡ ਤੋਂ ਦੋ ਜਥੇਬੰਦੀਆਂ ਹੈਗੀਆਂ ਨੇ ਔਰ ਮੱਧ ਪ੍ਰਦੇਸ਼ ਦੀ ਵੀ ਗੱਲ ਹੈ ਕਿ ਹੁਣ ਸਾਨੂੰ ਮਹਾਰਾਸ਼ਟਰ ਤੋਂ ਵੱਡਾ ਸਮਰਥਨ ਮਿਲ ਰਿਹਾ ਉਹਨਾਂ ਦਾ ਧੰਨਵਾਦ ਦੀਆਂ ਤੋਂ ਇਸ ਤਰੀਕੇ ਨਾਲ ਪੰਜਾਬ ਅੱਢ ਹੈਗਾ ਤੋਂ 9 10 ਰਾਜਾਂ ਦੇ ਵਿੱਚੋਂ ਸੈਕੰਡੇ ਜਥੇਬੰਦੀਆਂ ਪੰਜਾਬ ਵਿੱਚੋਂ ਸਾਡੇ ਕੋਲ 10 ਜਥੇਬੰਦੀਆਂ ਦਾ ਸਮਰਥਨ ਹੈ ਇਸੇ ਤਰ੍ਹਾਂ ਐਸਕੇਐਮ ਗਾ ਰਾਜਨੀਤਿਕ ਆ ਉਹਨਾਂ ਦਾ ਵੀ ਉਹਨਾਂ ਦੀਆਂ ਪੰਜਾਬ ਵਿੱਚੋਂ 17 ਜਥੇਬੰਦੀਆਂ ਹਨ ਜਿਹੜੀਆਂ ਸਮਰਥਨ ਕਰ ਰਹੀਆਂ ਬਾਕੀ ਉਹ ਪੂਰੇ ਦੇਸ਼ ਭਰ ਤਰ ਦੇਲੇਵਾਲ ਸਾਹਿਬ ਜਾਂਦੇ ਰਹੇ ਮਿਹਨਤ ਕਰਦੇ ਤੋਂ 200 ਪਲੱਸ ਜਥੇਬੰਦੀਆਂ ਦਾ ਇਹ ਦੋ ਵੱਡੇ ਫੋਰਮ ਅੰਬ੍ਰੇਲਾ ਹੈਗੇ ਨੇ ਔਰ ਕੋਲ ਅੱਗੇ ਵੱਧ ਰਿਹਾ ਹੈਗਾ ਸਰਕਾਰ ਦਬਾਅ ਚ ਆ ਔਰ ਦਬਾਅ ਚ ਆ ਕੇ ਹੋਰ ਉਹ ਬੈਰੀਕੇਡ ਦਿੱਲੀ ਵਾਲੇ ਉਹਨੇ ਖੋਲਨੇ ਭਾਵੇਂ ਇੱਥੇ ਨਹੀਂ ਖੋਲੇ ਹੈਗੇ ਤੋ ਇਹ ਮੋਰਚਾ ਜਾ ਰਿਹਾ ਇਹਦੇ ਨੂੰ ਚੰਗਾ ਸਮਾਂ ਨਹੀਂ ਲੱਭਣਾ ਹੈਗਾ ਇਸ ਕਰਕੇ ਐਮਐਸਪੀ ਗਰੰਟੀ ਕਾਨੂੰਨ ਤੇ ਹੋਰ ਨਾ ਮੰਗਾ ਬਣਾਉਣ ਵਾਸਤੇ ਵੱਧ ਤੋਂ ਵੱਧ ਜਿਹੜਾ ਵਾ ਮੋਰਚਿਆਂ ਵਿੱਚ ਸ਼ਾਮਲ ਹੋ ਅੱਜ ਦੇ ਪ੍ਰੋਗਰਾਮ ਕਰੋ ਧੰਨਵਾਦ ਦੋਆ ਫੋਰਮਾ ਵੱਲੋਂ ਅੱਜ ਦੇਸ਼ ਭਰ ਦੇ ਵਿੱਚ ਡਬਲਯੂਟੀਓ ਤੇ ਕਾਰਪੋਰੇਟ ਘਰਾਣਿਆਂ ਦੀਆਂ ਅਰਥੀਆਂ ਪੂਰੇ ਦੇਸ਼ ਭਰ ਦੇ ਹਰੇਕ ਪਿੰਡ ਵਿੱਚ ਸਾੜੀਆਂ ਜਾਣ। ਇਹ ਸ਼ੰਭੂ ਤੇ ਖਨੌਰੀ ਬਾਰਡਰ ਤੇ ਬੈਠੇ ਦੋਵਾਂ ਮੋਰਚਿਆਂ ਦਾ ਐਲਾਨ ਹੈ। ਔਰ ਉਦੋਂ ਬਾਅਦ ਦੁਪਹਿਰ ਬਾਅਦ ਸਾਰੇ ਲੋਕਾਂ ਨੂੰ ਬੇਨਤੀ ਆ ਕਿ ਉਹ ਦੋਵਾਂ ਬਾਰਡਰਾਂ ਤੇ ਪਹੁੰਚਣ ਸ਼ੰਭੂ ਤੇ ਅਸੀਂ 3 ਵਜੇ ਜਿਹੜਾ ਵੱਡਾ 20 30 ਫੁੱਟ ਉੱਚਾ ਪੁਤਲਾ ਬਣਾ ਕੇ ਸਰਕਾਰਾਂ ਦਾ ਕਾਰਪੋਰੇਟ ਘਰਾਣਾ ਦਾ WTO ਦਾ ਸਾੜਾਂਗੇ ਧਖਨੌਰੀ ਤੇ ਹੋਗਾ। ਤੋਂ ਬਾਕੀ ਹੈਗਾ ਵੀ ਦੇਖੋ ਅਸੀਂ ਪੂਰੇ ਦੇਸ਼ ਭਰ ਦੇ ਵਿੱਚ ਮੋਰਚਾ ਲਾਉਣ ਤੋਂ ਪਹਿਲੋਂ ਗਏ ਸੀ 52 ਜਥੇਬੰਦੀਆਂ ਸਾਨੂੰ ਤਾਮਲ ਲਾਡੂ ਤੋਂ ਸਮਰਥਨ ਦਿੱਤਾ ਸੀ। ਬਾਈਆਂ ਨੇ ਕਿਹਾ ਤੁਹਾਡੇ ਕੋ ਆਉਣਾ 17 ਸਾਨੂੰ ਤੇਰਲਾ ਚ ਕੇਰਲਾ ਚੋਂ ਸਮਰਥਨ ਮਿਲਿਆ ਸੀ ਪੰਜ ਬਿਹਾਰ ਦੇ ਵਿੱਚੋਂ ਦੋ ਮੱਧ ਪ੍ਰਦੇਸ਼ ਦੇ ਵਿੱਚੋਂ ਤਕਰੀਬਨ ਇਸ ਵੇਲੇ ਜੂਪੀ ਦੇ ਵਿੱਚੋਂ 8 ਜਥੇਬੰਦੀਆਂ ਸਮਰਥਨ ਕਰ ਰਹੀਆਂ ਹਰਿਆਣਾ ਚੋਂ ਤਾਂ ਬਹੁਤ ਜਥੇਬੰਦੀਆਂ ਆ ਗਈਆਂ ਸੀ ਪਰ 8 ਪੱਕੀਆਂ ਸਾਡੇ ਨਾਲ ਨੇ ਇਸੇ ਤਰ੍ਹਾਂ ਰਾਜਸਥਾਨ ਦੇ ਵਿੱਚੋਂ 7 ਜਥੇਬੰਦੀਆਂ ਸਮਰਥਨ ਕਰ ਰਹੀਆਂ ਨੇ ਉੱਤਰਾਖੰਡ ਤੋਂ ਦੋ ਜਥੇਬੰਦੀਆਂ ਹੈਗੀਆਂ ਨੇ ਔਰ ਮੱਧ ਪ੍ਰਦੇਸ਼ ਦੀ ਵੀ ਗੱਲ ਹੈ ਕਿ ਹੁਣ ਸਾਨੂੰ ਮਹਾਰਾਸ਼ਟਰ ਤੋਂ ਵੱਡਾ ਸਮਰਥਨ ਮਿਲ ਰਿਹਾ ਉਹਨਾਂ ਦਾ ਧੰਨਵਾਦ ਦੀਆਂ ਤੋਂ ਇਸ ਤਰੀਕੇ ਨਾਲ ਪੰਜਾਬ ਅੱਢ ਹੈਗਾ ਤੋਂ 9 10 ਰਾਜਾਂ ਦੇ ਵਿੱਚੋਂ ਸੈਕਿੰਡੇ ਜਥੇਬੰਦੀਆਂ ਪੰਜਾਬ ਵਿੱਚੋਂ ਸਾਡੇ ਕੋਲ 10 ਜਥੇਬੰਦੀਆਂ ਦਾ ਸਮਰਥਨ ਹੈ ਇਸੇ ਤਰ੍ਹਾਂ ਐਸਕੇਐਮ ਗਾ ਰਾਜਨੀਤਿਕ ਆ ਉਹਨਾਂ ਦਾ ਵੀ ਉਹਨਾਂ ਦੀਆਂ ਪੰਜਾਬ ਵਿੱਚੋਂ 17 ਜਥੇਬੰਦੀਆਂ ਆ ਜਿਹੜੀਆਂ ਸਵਰਥਨ ਕਰ ਰਹੀਆਂ ਬਾਕੀ ਉਹ ਪੂਰੇ ਦੇਸ਼ ਭਰ ਤਰ ਡੱਲੇਵਾਲ ਸਾਹਿਬ ਜਾਂਦੇ ਰਹੇ ਮਿਹਨਤ ਕਰਦੇ ਤੋਂ 200 ਪਲੱਸ ਜਥੇਬੰਦੀਆਂ ਦਾ ਇਹ ਦੋ ਵੱਡੇ ਫੋਰਮ ਅੰਬ੍ਰੇਲਾ ਹੈਗੇ ਨੇ ਔਰ ਕੋਲ ਅੱਗੇ ਵੱਧ ਰਿਹਾ ਹੈਗਾ ਸਰਕਾਰ ਦਬਾਅ ਚ ਆ ਔਰ ਦਬਾਅ ਚ ਆ ਕੇ ਹੋਰ ਉਹ ਬੈਰੀਕੇਡ ਦਿੱਲੀ ਵਾਲੇ ਉਹਨੇ ਖੋਲਨੇ ਭਾਵੇਂ ਇੱਥੇ ਨਹੀਂ ਖੋਲੇ ਹੈਗੇ ਤੋ ਇਹ ਮੋਰਚਾ ਜਾ ਰਿਹਾ ਇਹਦੇ ਨੂੰ ਚੰਗਾ ਸਮਾਂ ਨਹੀਂ ਲੱਭਣਾ ਹੈਗਾ ਇਸ ਕਰਕੇ ਐਮਐਸਪੀ ਗਰੰਟੀ ਕਾਨੂੰਨ ਤੇ ਹੋਰ ਨਾ ਮੰਗਾ ਮੰਨਉਣ ਵਾਸਤੇ ਵੱਧ ਤੋਂ ਵੱਧ ਜਿਹੜਾ ਵਾ ਮੋਰਚਿਆਂ ਵਿੱਚ ਸ਼ਾਮਲ ਹੋ ਅੱਜ ਦੇ ਪ੍ਰੋਗਰਾਮ ਕਰੋ ਧੰਨਵਾਦ